ਯਾਰੀ ਢੋਲ ਵੱਜ ਕੇ ਦੇਖੋ ਆਏ ਆ।
ਢੋਲ ਵੱਜ ਕੇ ਪੂਰੇ ਪੰਜਾਬ, ਪੂਰੇ ਲੁਧਿਆਣੇ ਵਿੱਚ ਖੁਸ਼ੀ ਜਤਾਈ ਜਾ ਰਹੀ ਹੈ। ਰਾਜਾ ਅਮਰਿੰਦਰ ਸਿੰਘ ਜੀ ਜਿੱਤ ਗਏ ਨੇ। ਇਹ ਸਾਰੇ ਪੰਜਾਬ ਦੀ ਜਿੱਤ ਨਹੀਂ, ਸਾਰੇ ਭਾਰਤ ਦੀ ਜਿੱਤ ਹੈ। ਕਾਂਗਰਸ ਜੋ ਕਿ "ਹਾਥ ਬਦਲੇਗਾ ਹਾਲਾਤ" ਇੱਕ ਸਲੋਗਨ ਤੇ ਚੱਲ ਰਹੀ ਸੀ, ਉਹ ਮੈਨੂੰ ਲੱਗਦਾ ਪੂਰਾ ਹੁਣ ਹੋਣ ਦਾ ਟਾਈਮ ਆ ਗਿਆ ਹੈ।
ਕਿੱਦਾਂ ਹੀ ਖੁਸ਼ੀ ਮਨਾਈ ਜਾ ਰਹੀ, ਦੇਖੋ ਢੋਲ ਵੱਜ ਰਹੇ ਆ, ਲੱਗਦਾ ਜੀ ਰਾਜੇ ਜਿੱਤ ਜੂਗੇ?
ਬਿਲਕੁਲ ਜੀ, ਮੈਂ ਤਾਂ ਬਿਲਕੁਲ ਸ਼ੋਰ ਸੀ ਰਾਜਾ ਜੀ ਦੀ ਜਿੱਤ ਹੋਏਗੀ, because ਇਹ ਲੁਧਿਆਣੇ ਨੂੰ ਇਹ ਚੇਂਜ ਬਹੁਤ ਜ਼ਰੂਰੀ ਸੀ, ਖਾਸ ਕਰ ਇੰਡਸਟਰੀ ਲਈ ਇਹ ਚੇਂਜ ਬਹੁਤ ਜ਼ਿਆਦਾ ਜ਼ਰੂਰੀ ਸੀ। ਕਾਂਗਰਸ ਆਏਗੀ ਤਾਂ ਇੰਡਸਟਰੀ ਔਰ ਕਿਸਾਨਾਂ ਦੀ ਤਰੱਕੀ ਹੋਏਗੀ।
ਜਿੱਦਾਂ ਬਿੱਟੂ ਵੀ ਧੋਖਾ ਦੇ ਕੇ ਗਏ ਆ, ਤੇ ਵੀ ਧੋਖਾ ਦੂਗੇ?
I think ਕਿ ਹਰ ਕਿਸੇ ਦਾ ਆਪਣਾ ਆਪਣਾ ਪੱਖ ਹੁੰਦਾ ਹੈ। ਉਹਨਾਂ ਨੂੰ ਲੱਗਿਆ ਕਿ ਬੀਜੇਪੀ ਜਾਣਾ ਜ਼ਰੂਰੀ ਹੈ, ਪਰ ਰਾਜਾ ਜੀ ਨੇ ਉਹ ਕਮੀ ਉਹਨਾਂ ਦੀ ਕੰਪਲੀਟ ਕਰ ਦਿੱਤੀ।
ਲੱਗਦਾ ਰਾਜੇ ਨੇ ਟੱਕਰ ਦੇ ਦਿੱਤੀ, ਮਤਲਬ ਵੀ ਕਾਂਗਰਸ ਜਿੱਤੀ ਆ।
ਹਾਂਜੀ, ਬਿਲਕੁਲ ਜੀ, ਰਾਜਾ ਜੀ ਨੇ ਉਹਨਾਂ ਨੂੰ ਟੱਕਰ ਦੇ ਕੇ ਜਿਤਾ ਦਿੱਤਾ ਕਿ ਜਿਹੜੀ ਕਾਂਗਰਸ ਹੈ ਉਹ ਉਹਨਾਂ ਬਿਨਾਂ ਅਧੂਰੀ ਨਹੀਂ ਹੈ।
ਅੱਜ ਦੇਖੋ ਜੀ, ਪੂਰੇ ਪੰਜਾਬ ਵਿੱਚ ਪੂਰੀ ਖੁਸ਼ੀ ਹੈ।
ਜੀ।
ਰਾਜਾ ਵੜਿੰਗ ਜੀ ਨੇ ਅੱਜ ਜੋ ਕੰਮ ਕੀਤਾ ਵਾ, ਮੈਂ ਤਾਂ ਕਮਾਲ ਹੀ ਕਰਤੀ ਜੀ। ਔਰ ਪੂਰੀ ਕਾਂਗਰਸ ਨੇ ਪੂਰੇ ਪੰਜਾਬ ਵਿੱਚ ਜੋ ਪੈਰ ਜਮਾਏ ਆ, ਹੁਣ ਲੋਕਾਂ ਨੂੰ ਦਿਖਾਤਾ ਕਿ ਆਉਣ ਵਾਲਾ ਟਾਈਮ ਕਾਂਗਰਸ ਦਾ ਕਿੱਦਾਂ ਦਾ। ਅੱਜ ਸਾਡੇ ਆਸ਼ੂ ਭਈਆ ਨੇ ਹੋਰ ਜਿੰਨੀ ਵੀ ਕਾਂਗਰਸ ਦੀ ਸਮੂਥ ਪਾਰਟੀ ਸੀ, ਇਹਨਾਂ ਨੇ ਬਹੁਤ ਹੀ ਦੱਬ ਕੇ ਜ਼ੋਰ ਲਗਾ ਕੇ ਔਰ ਤੁਹਾਨੂੰ ਇਹ ਪ੍ਰਚਾਰ ਕੀਤਾ ਤੇ ਉਹਦਾ ਰਿਜ਼ਲਟ ਅੱਜ ਆ ਹੀ ਗਿਆ।
ਪ੍ਰਚਾਰ ਕੀਤਾ।
Everybody is very happy. Congress ਆਇਆ ਹੁਣ ਦੇਖੋ ਵਪਾਰ ਤੇ, ਔਰ ਦੇਖੋ ਓਪੋਜੀਸ਼ਨ ਬੈਠ ਕੇ ਇੱਕ ਰਾਜਾ ਵੜਿੰਗ ਜੀ ਹੈ ਜਿਹੜੇ ਐਮਪੀ ਦੇ ਉੱਥੇ ਜਾ ਕੇ ਪਾਰਲੀਮੈਂਟ 'ਚ ਬੋਲ ਸਕਦੇ ਆ ਔਰ ਪੰਜਾਬ ਲਈ ਇਹ ਹੱਕ ਲੜਨਗੇ।
ਹਾਂਜੀ ਹਾਂਜੀ
ਔਰ ਓਪੋਜੀਸ਼ਨ 'ਚ ਵੀ ਕਿਸੇ ਦਾ ਤਗੜੇ ਬੰਦੇ ਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਰਾਜਾ ਵੜਿੰਗ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਆ, ਔਰ ਇਹ ਪੂਰਾ ਸਾਥ ਦੇਣਗੇ ਇੰਡਸਟਰੀ ਦਾ, ਹੋਰ ਡਿਵੈਲਪਮੈਂਟ ਦਾ, ਸਾਰਾ ਕੁਝ ਕਰਾਉਣਗੇ। ਅਤੇ ਮੈਂ ਤਾਂ ਸਾਰੇ ਲੁਧਿਆਣਾ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਰਾਜਾ ਵੜਿੰਗ ਨੂੰ ਇੰਨੀ ਚੰਗੀ ਵੋਟਾਂ ਤੋਂ ਜਿਤਾ ਕੇ ਆਪਣਾ ਐਮਪੀ ਦੇ ਇਲੈਕਸ਼ਨ ਜਿਤਾ ਕੇ ਵਿਧਾਨ ਸਭਾ ਭੇਜਿਆ, ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਜੈ ਹਿੰਦ।
ਅੱਛਾ, ਕੀ ਕਹਿਣਾ, ਵਪਾਰ ਹੋ ਤੁਸੀਂ, ਵਪਾਰੀ ਹੋ, ਤਾਂ ਕੀ ਕੀ ਮੁਸ਼ਕਲਾਂ ਆਉਂਦੀਆਂ ਸੀ ਇਲਾਕੇ ਦੇ ਵਿੱਚ? ਇਹ ਮੁਸ਼ਕਲ ਹੱਲ?
ਦੇਖੋ ਜੀ, ਵਪਾਰ ਦੀ ਤਾਂ ਕੋਈ ਤਰੱਕੀ ਹੋਈ ਨਹੀਂ।
ਜੀ।
ਤੁਹਾਨੂੰ ਪਤਾ ਵਾ ਪੰਜਾਬ ਵਿੱਚ ਕੋਈ ਵੀ ਇੱਥੇ ਕੋਈ ਵੀ ਸੁਵਿਧਾਵਾਂ ਨਹੀਂ ਆਈਆਂ ਸੈਂਟਰ ਤੋਂ।
ਹਾਂਜੀ ਹਾਂਜੀ।
ਹੁਣ ਕਹਿੰਦੇ ਸੀਗੇ ਜੀ ਬਿੱਟੂ ਲੈ ਕੇ ਆਉਣਗੇ, ਉਹ ਤੁਹਾਨੂੰ ਪਤਾ ਹੀ ਆ ਹੁਣ ਬਿੱਟੂ ਨੇ ਕੀ ਕੀਤਾ ਵਾ।
ਬਿੱਟੂ ਜਿਹੜੇ ਪਾਰਟੀ ਛੱਡ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਲੋਕਾਂ ਨੇ ਦਿਖਾਤਾ ਕੀ ਦੇਖਣਾ ਕੀ ਹੈ। ਜਿਹੜਾ ਕਿ ਬੰਦਾ ਦੋ ਵਾਰ ਕਾਂਗਰਸ ਦੇ ਵਿੱਚ ਰਹਿ ਕੇ ਤੀਜੀ ਵਾਰ ਇੱਦਾਂ ਚਲਾ ਜਾਵੇ ਤਾਂ ਕਿੱਡੀ ਮਾੜੀ ਗੱਲ ਹੈ।
ਲੁਧਿਆਣਾ ਵਾਸੀ ਕਿੱਦਾਂ ਧੰਨਵਾਦ ਕਰੋਗੇ?
ਧੰਨਵਾਦ ਕਰਾਂਗੇ, ਉਹਨਾਂ ਨੇ ਇੰਨੀਆਂ ਵੋਟਾਂ ਤੇ ਸਾਨੂੰ ਜਿਤਾਇਆ ਵਾ ਸਾਡੇ ਰਾਜਾ ਵੜਿੰਗ ਜੀ ਨੂੰ। ਤੇ ਮੈਂ ਤਾਂ ਕਹਿੰਦਾ ਜੀ ਵਪਾਰ ਦੀ ਤਾਂ ਬਹੁਤ ਤਰੱਕੀ, ਤੁਹਾਨੂੰ ਪਤਾ ਕਾਂਗਰਸ ਦੇ ਰਾਜ ਤਾਂ ਪੂਰਾ ਵਪਾਰ ਚੱਲਦਾ ਦੱਬ ਕੇ, ਤੇ ਹੁਣ ਜਿੱਦਾਂ ਲੋਕਾਂ ਨੂੰ ਡਰਾ ਡਰੂ ਕੇ ਇਹਨਾਂ ਨੇ ਬਹੁਤ ਖਰਾਬ ਕੀਤਾ, ਹੁਣ ਕਮ ਸੇ ਕਮ ਵਪਾਰੀ ਆਪਣਾ ਸ਼ਾਂਤ ਦੀ ਜ਼ਿੰਦਗੀ ਨਾਲ ਵਪਾਰ ਨੂੰ ਵਧਾਉਣਗੇ।
ਹਾਂਜੀ
ਔਰ ਰਾਜਾ ਵੜਿੰਗ ਜੀ, ਔਰ ਅੱਗੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਦੇਖ ਲੈਣਾ ਸਰਕਾਰ ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ।
ਜੀ।
ਬਹੁਤ ਹੀ ਵਧੀਆ ਮਾਹੌਲ ਹੈ ਔਰ ਹਰ ਵਰਕਰ ਜਿਹੜਾ ਹੈ ਦਿਲੋਂ ਪੂਰਾ ਖੁਸ਼ ਹੈ ਔਰ ਵਰਕਰਾਂ ਨੂੰ ਐਂ ਲੱਗ ਰਿਹਾ ਵੀ ਸਮਝ ਲਓ ਅੱਜ ਤਿਉਹਾਰ ਹੈ, ਬਹੁਤ ਵੱਡਾ ਤਿਉਹਾਰ ਹੈ, ਜਿਸ ਦਿਨ ਲੋਕਤੰਤਰ ਦੀ ਜਿੱਤ ਹੋਈ ਹੈ ਔਰ ਸੱਚਾਈ ਦੀ ਜਿੱਤ ਹੋਈ ਹੈ। ਔਰ ਜਿੱਦਾਂ ਭਰਮ ਫੈਲਾਏ ਜਾ ਰਹੇ ਸੀਗੇ, ਵਿਰੋਧੀ ਪਾਰਟੀਆਂ ਪਤਾ ਨਹੀਂ ਕੀ ਕੀ ਆਪਣੇ ਵੱਲੋਂ ਗੱਲਾਂ ਕਰ ਰਹੀਆਂ ਸੀ, ਕੀ ਕੀ ਹਥਕੰਡੇ ਅਪਣਾ ਰਹੀਆਂ ਸੀ, ਪਰ ਲੋਕਾਂ ਨੇ ਕਿਸੇ ਦੀ ਇੱਕ ਨਹੀਂ ਚੱਲਣ ਦਿੱਤੀ ਔਰ ਕਾਂਗਰਸ ਪਾਰਟੀ ਦੇ ਨੂੰ ਫਤਵਾ ਦਿੱਤਾ। ਕਾਂਗਰਸ ਪਾਰਟੀ ਨੂੰ ਫਤਵਾ ਦੇ ਕੇ ਕਾਂਗਰਸ ਪਾਰਟੀ ਦੇ ਸਾਡੇ ਜਿਹੜੇ ਕੈਂਡੀਡੇਟ ਹੈ ਲੁਧਿਆਣੇ ਤੋਂ ਰਾਜਾ ਜੀ ਅਮਰਿੰਦਰ ਵੜਿੰਗ ਜੀ, ਉਹਨਾਂ ਨੂੰ ਜਿਤਾ ਕੇ ਲੋਕ ਸਭਾ ਭੇਜਿਆ ਜਾ ਰਿਹਾ ਵਾ ਔਰ ਉੱਥੇ ਜਾ ਕੇ ਉਹਨਾਂ ਨੇ ਲੁਧਿਆਣੇ ਦੀ ਜਿਹੜੀ ਆਵਾਜ਼ ਹੈ ਉਹ ਸਭ ਤੋਂ ਉੱਪਰ ਬੁਲੰਦ ਕਰਨਗੇ ਔਰ ਦੁਬਾਰਾ ਲੁਧਿਆਣੇ ਨੂੰ ਮਾਨਚੈਸਟਰ ਬਣਾਉਣਗੇ।
ਢੋਲ ਵੱਜ ਰਹੇ ਆ।
ਕੀ ਲੱਗਦਾ?
ਢੋਲ ਨਗਾੜੇ ਵੱਜ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ, ਹਰ ਪਾਸੇ ਖੁਸ਼ੀ ਦਾ ਮਾਹੌਲ ਹੈ।
ਕੀ ਲੱਗਦਾ ਹੁਣ ਲੁਧਿਆਣੇ ਦਾ ਸੁਧਾਰ ਹੋਊਗਾ?
ਲੁਧਿਆਣੇ ਦਾ 100% ਸੁਧਾਰ ਹੋਊਗਾ ਜੀ, ਕਿਉਂਕਿ ਜਿਹੜੇ ਵੜਿੰਗ ਸਾਹਿਬ ਹੈ ਬਹੁਤ ਯੰਗ ਨੇ ਔਰ ਇਹਨਾਂ ਦੇ ਵਿੱਚ ਬਹੁਤ ਐਨਰਜੈਟਿਕ ਨੇ, ਸਾਰਿਆਂ ਤੋਂ ਜ਼ਿਆਦਾ ਮੈਂ ਸਮਝਦਾ ਇਹਨਾਂ ਦੇ ਵਿੱਚ ਕਰੰਟ ਹੈ ਔਰ ਜਿੰਨੀ ਅੱਛਾ ਇਹ ਰਿਪਰੈਜ਼ੈਂਟ ਕਰ ਸਕਦੇ ਆ ਲੋਕ ਸਭਾ ਦੇ ਵਿੱਚ ਲੁਧਿਆਣੇ ਨੂੰ, ਉਹਦੇ ਨਾਲ ਜ਼ਰੂਰ ਲੁਧਿਆਣੇ ਦੀ ਉੱਨਤੀ ਹੋਊਗੀ।
ਜੀ।
ਤੋਂ ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਕਿ ਜਿਨ੍ਹਾਂ ਨੇ ਅੱਜ ਇੱਕ ਬਹੁਤ ਹੀ ਵੱਡੀ ਜਿੱਤ ਹਾਸਲ ਕੀਤੀ ਹੈ ਸਾਡੇ ਲੁਧਿਆਣੇ ਦੇ ਵਿੱਚੋਂ, ਕਿਉਂਕਿ ਜਿਹੜੇ ਵਿਰੋਧੀ ਕਹਿੰਦੇ ਸੀ ਕਿ ਇਹ ਬਾਹਰ ਦਾ ਕੈਂਡੀਡੇਟ ਹੈ, ਅੱਜ ਲੁਧਿਆਣੇ ਦੇ ਵਰਕਰਸ ਨੇ ਇਹ ਸਾਬਤ ਕੀਤਾ ਹੈ ਕਿ ਸਾਡੇ ਜਿਹੜੇ ਰਾਜਾ ਵੜਿੰਗ ਹੈ, ਉਹ ਸਾਡੇ ਦਿਲਾਂ ਦੀਆਂ ਧੜਕਣਾਂ ਨੇ, ਕੋਈ ਬਾਹਰ ਦਾ ਇਨਸਾਨ ਨਹੀਂ ਹੈ।
ਕਿੱਦਾਂ ਦਾ ਮਾਹੌਲ ਦੇਖ ਕੇ, ਖੁਸ਼ੀ ਦਾ ਮਾਹੌਲ?
ਤੁਸੀਂ ਅੱਜ ਦੇਖ ਰਹੇ ਹੋ ਕਿੰਨਾ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਅਸੀਂ ਤੇ ਖੁਸ਼ੀ ਸ਼ਾਇਦ ਘੰਟੇ ਡੇਢ ਘੰਟੇ ਪਹਿਲਾਂ ਹੀ ਮਨਾਉਣੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਸਾਨੂੰ ਇਹ ਪੂਰਾ ਵਿਸ਼ਵਾਸ ਸੀ ਕਿ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਵੀਰ ਬਜ਼ੁਰਗ ਜ਼ਰੂਰ ਰਾਜਾ ਅਮਰਿੰਦਰ ਸਿੰਘ ਜੀ ਨੂੰ ਵੋਟ ਦੇ ਕੇ ਜਿਤਾਉਣਗੇ।
ਫਿਰ ਕੀ ਮੈਸੇਜ ਦੋਗੇ ਲੋਕਾਂ ਨੂੰ, ਵਿਕਾਸ ਦੇ ਕੰਮ ਵਧੀਆ ਹੋਊਗੇ?
ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਜੀ ਮੈਂ ਲੁਧਿਆਣੇ ਦੇ ਲੋਕਾਂ ਨੂੰ, ਕਿਉਂਕਿ ਉਹਨਾਂ ਨੇ ਬਹੁਤ ਹੀ ਇੱਕ ਸੂਝਵਾਨ ਜਿਹੜਾ ਇਨਸਾਨ ਹੈ ਉਸ ਨੂੰ ਚੁਣਿਆ ਹੈ। ਸਾਰੇ ਹੀ ਵਧਾਈ ਦੇ ਪਾਤਰ ਨੇ।
ਤੁਸੀਂ ਦੇਖ ਹੀ ਰਹੇ ਹੋ, ਸਾਰੇ ਕਾਰਜਕਰਤਾ ਸਾਡੇ ਕਾਂਗਰਸ ਦੇ ਜਿੰਨੇ ਹੈਗੇ ਆ, ਬਹੁਤ ਜ਼ਿਆਦਾ ਅੱਜ ਖੁਸ਼ੀ ਦੀ ਲਹਿਰ ਆ ਗਈ ਹੈਗੀ ਹੈ। ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਨੂੰ ਸਾਡੀ ਹਾਈਕਮਾਨ ਨੇ ਲੁਧਿਆਣਾ ਦੇ ਵਿੱਚ ਭੇਜਿਆ, ਜਦੋਂ ਕਿ ਸਾਡੇ ਪਹਿਲੇ ਐਮਪੀ ਰਵਨੀਤ ਸਿੰਘ ਬਿੱਟੂ ਜੀ ਰਿਜ਼ਾਈਨ ਕਰਕੇ ਦੂਸਰੀ ਪਾਰਟੀ 'ਚ ਜਾ ਕੇ ਰਲ ਕੇ ਖੜੇ ਹੋ ਗਏ ਸੀਗੇ। ਉਸ ਐਨ ਮੌਕੇ ਦੇ ਉੱਤੇ ਆ ਕੇ ਰਾਜਾ ਜੀ ਨੇ ਆ ਕੇ ਲੁਧਿਆਣਾ ਦੀ ਕਮਾਨ ਸੰਭਾਲੀ ਹੈ ਔਰ ਅੱਜ ਇਹ ਸਾਰੇ ਕਾਰਜਕਰਤਾ ਸਾਡੇ ਜਿੰਨੇ ਹੈਗੇ ਲੁਧਿਆਣਾ ਵਾਸੀ ਹੈਗੇ ਆ, ਉਹਨਾਂ ਨੇ ਮਿਲ ਕੇ ਰਾਜਾ ਜੀ ਔਰ ਅੰਮ੍ਰਿਤਾ ਵੜਿੰਗ ਜੀ ਦੇ ਨਾਲ ਮਿਲ ਕੇ ਕੰਮ ਕੀਤਾ। ਸਾਡੇ ਸਾਰੇ ਐਮਐਲਏਜ਼ ਨੇ ਔਰ ਸਾਰੇ ਕਾਰਜਕਰਤਾ ਜੋ ਵੀ ਸਾਡੇ ਤੋਂ ਦੇਖ ਰਹੇ ਹੈਗੇ ਹੋ, ਸਭ ਨੇ ਮਿਲ ਕੇ ਬਹੁਤ ਅੱਛੀ ਤਰ੍ਹਾਂ ਮਿਹਨਤ ਕੀਤੀ ਔਰ ਉਹਦਾ ਫਲ ਜਿਹੜਾ ਹੈਗਾ ਅੱਜ ਸਾਨੂੰ ਇਸ ਜਿੱਤ ਦੇ ਰੂਪ ਦੇ ਵਿੱਚ ਮਿਲਿਆ ਹੈਗਾ ਔਰ ਇਹ ਜਿਹੜੀ ਲੁਧਿਆਣਾ ਲੋਕ ਸਭਾ ਸੀਟ ਹੈਗੀ ਹੈ, ਜਿੱਤ ਕੇ ਅਸੀਂ ਰਾਹੁਲ ਜੀ ਦੀ ਝੋਲੀ ਦੇ ਵਿੱਚ।
ਲੱਗਦਾ ਵੀ ਲੋਕਾਂ ਨੂੰ ਇਹ ਲੱਗਦਾ ਬਿੱਟੂ ਬਿੱਟੂ ਆਇਆ ਪਿਆ ਸੀ, ਬਿੱਟੂ ਖਤਮ ਹੋ ਗਿਆ ਸੀ, ਹੁਣ ਹੈ ਕੁਝ ਲੱਗਦਾ?
ਦੇਖੋ, ਖਤਮ ਕੋਈ ਨਹੀਂ ਹੁੰਦਾ ਹੁੰਦਾ ਹੈਗਾ, ਠੀਕ ਹੈ। ਉਹਨਾਂ ਨੇ ਗਲਤੀ ਕੀਤੀ ਹੈਗੀ ਹੈ ਤੇ ਉਹਦਾ ਉਹਨਾਂ ਨੇ ਅੰਜਾਮ ਵੀ ਭੁਗਤ ਲਿਆ ਹੈਗਾ। ਜੇ ਅਗਰ ਆਪਣੀ ਪਾਰਟੀ ਨੂੰ ਧੋਖਾ ਦੇ ਕੇ ਤੇ ਉਹ ਦੂਸਰੀ ਪਾਰਟੀ ਦੇ ਵਿੱਚ ਗਏ ਹੈ ਤੇ ਉਹਦਾ ਅੰਜਾਮ ਜਿਹੜਾ ਹੈਗਾ ਉਹ ਸਾਹਮਣੇ ਹੈਗਾ। ਉੱਪਰ ਵਾਲਾ ਬੈਠਾ ਹੈਗਾ, ਉੱਪਰ ਵਾਲੇ ਨੂੰ ਵੀ ਪਤਾ ਹੈ ਕਿ ਉਹ ਜਦੋਂ ਆਪਾਂ ਧਰਮ ਦੇ ਨਾਮ ਦੇ ਉੱਤੇ, ਸ਼੍ਰੀ ਰਾਮ ਦੇ ਨਾਮ ਦੇ ਉੱਤੇ ਅਸੀਂ ਲੋਕਾਂ ਦੇ ਕੋਲੋਂ ਵੋਟਾਂ ਮੰਗੀਆਂ ਤੇ ਸ਼੍ਰੀ ਰਾਮ ਜੀ ਨੇ ਆਪਣਾ ਰੂਪ ਦਿਖਾ ਦਿੱਤਾ ਔਰ ਉਹਨਾਂ ਨੂੰ ਦਿਖਾ ਦਿੱਤਾ ਕਿ ਵੀ ਮੇਰੇ ਨਾਮ ਦਾ ਇਸਤੇਮਾਲ ਕਰਕੇ ਤੁਸੀਂ ਵੋਟਾਂ ਨਹੀਂ ਲੈਣੀਆਂ ਹੈਗੀਆਂ। ਧਰਮ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕੰਮ ਦੇ ਆਧਾਰ ਤੇ ਰਾਜਨੀਤੀ।
ਦਾ ਮੋਲ ਹੈ, ਇੱਕ ਮਹੀਨੇ ਦੀ ਮਿਹਨਤ ਨੇ ਫਲ ਦਿੱਤਾ। ਇੱਕ ਮਹੀਨੇ ਤੋਂ ਲਗਾਤਾਰ ਲੁਧਿਆਣਾ ਦੀਆਂ 9 ਵਿਧਾਨ ਸਭਾ ਵਿੱਚ ਰਾਜਾ ਵੜਿੰਗ ਰਾਜਾ ਵੜਿੰਗ ਹੋ ਰਹੀ ਸੀ, ਬਿੱਟੂ ਗਦਾਰ ਬਿੱਟੂ ਗਦਾਰ ਹੋ ਰਿਹਾ ਸੀ। ਇਹਨੇ ਸਾਡੇ ਕਾਂਗਰਸ ਵਰਕਰਾਂ ਦੀ ਪਿੱਠ ਛੁਰਾ ਮਾਰਿਆ ਸੀ ਬਿੱਟੂ ਨੇ। ਅੱਜ ਲੁਧਿਆਣੇ ਦੀ ਜਨਤਾ ਨੇ ਰਾਜਾ ਵੜਿੰਗ ਨੂੰ ਜਿਤਾ ਕੇ ਦੱਸਦਾ, ਹੁਣ ਬਿੱਟੂ ਜੀ ਨੂੰ ਫੌਰਨ ਸਿਆਸਤ ਛੱਡ ਕੇ ਲੁਧਿਆਣੇ ਤੋਂ ਭੱਜ ਜਾਣਾ ਚਾਹੀਦਾ, ਕਿਉਂਕਿ ਇਹਨਾਂ ਨੇ ਸਾਡੇ ਜਜ਼ਬਾਤਾਂ ਨਾਲ ਖੇਡਿਆ। ਅਸੀਂ ਇਹਨਾਂ ਨੂੰ ਦੋ ਵਾਰੀ ਜਿਤਾਇਆ ਸੀ, ਪਰ ਲੁਧਿਆਣੇ ਦੀ ਜਨਤਾ ਕਾਂਗਰਸ ਪਾਰਟੀ ਦੇ ਨਾਲ ਹੈ, ਰਾਜਾ ਵੜਿੰਗ ਨਾਲ ਹੈ। ਠਾਠਾ ਮਾਰਦਾ ਇਕੱਠ ਦਾ ਸਬੂਤ ਹੈ।
ਕਿੱਦਾਂ ਢੋਲ ਵੱਜ ਰਹੇ ਫਿਰ ਅੱਜ ਢੋਲ ਵੱਜ ਰਹੇ,
ਢੋਲ ਬਾਰੇ ਦੱਸ।
ਢੋਲ ਹਰ ਕੋਈ ਰਾਜਾ ਵੜਿੰਗ ਖੁਦ ਬਣਿਆ ਹੋਇਆ, ਪਹਿਲੀ ਵਾਰ ਹੈ ਹਰ ਕੋਈ ਆਪਣੇ ਕੋਲੋਂ ਲੱਡੂ ਵੰਡ ਰਿਹਾ, ਭੰਗੜੇ ਪਾ ਰਿਹਾ, ਲੁਧਿਆਣਾ ਸ਼ਹਿਰ ਝੂਮ ਰਿਹਾ ਰਾਜਾ ਵੜਿੰਗ ਦੇ ਨਸ਼ੇ 'ਚ, ਉਹਦੀ ਮਿਹਨਤ ਦੇ ਨਸ਼ੇ 'ਚ।
ਲੋਕਾਂ ਦੇ ਖੁਸ਼ੀ ਦੀ ਲਹਿਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ।
ਤੁਸੀਂ ਆ ਦੇਖ ਲਓ, ਜੋ ਜੋ ਸ਼ਹਿਰ ਦੇ ਵਿੱਚ ਪਤਾ ਲੱਗਿਆ ਰਾਜਾ ਵੜਿੰਗ ਜਿੱਤ ਗਏ ਨੇ, ਲੋਕੀ ਭਾਰੀ ਤਾਦਾਦ ਦੇ ਨਾਲ ਸਾਰੇ ਦਫ਼ਤਰਾਂ 'ਚ ਕਾਂਗਰਸ ਦੇ, ਸੜਕਾਂ ਦੇ, ਬਾਜ਼ਾਰਾਂ ਦੇ, ਮਹੱਲਿਆਂ ਦੇ ਵਿੱਚ ਝੂਮ ਰਹੇ ਤੇ ਰਾਜਾ ਵੜਿੰਗ ਰਾਜਾ ਵੜਿੰਗ ਹੋ ਰਹੀ।
ਔਰ ਰਾਜਾ ਵੜਿੰਗ ਜੀ ਕੀ ਲੁਧਿਆਣਾ ਸੁਧਾਰ ਕਰ ਪਾਣਗੇ ਹੁਣ?
ਲੁਧਿਆਣਾ ਉਹ ਤਾਂ ਪੰਜਾਬ ਦੇ ਪ੍ਰਧਾਨ ਨੇ, ਉਹ ਹਿੰਦੁਸਤਾਨ ਦੇ ਪ੍ਰਧਾਨ ਰਹੇ ਨੇ ਯੂਥ ਦੇ, ਲੁਧਿਆਣੇ ਨੂੰ ਬਹੁਤ ਵਧੀਆ ਚਲਾਉਣਗੇ। ਅਸੀਂ ਸਾਰੇ ਇਕਜੁੱਟ ਹੋ ਕੇ ਉਹਨਾਂ ਦਾ ਸਾਥ ਦਿਆਂ।
ਕੀ ਕਹਿਣਾ ਚਾਹੋਗੇ? ਜਿੱਤ ਦੀ ਖੁਸ਼ੀ ਮਨਾਈ ਜਾ ਰਹੀ, ਢੋਲ ਵੱਜ ਰਹੇ ਆ, ਕੀ ਕਹਿਣਾ ਚਾਹੋਗੇ?
ਜਿੱਤ ਦੀ ਖੁਸ਼ੀ ਤਾਂ ਪਹਿਲਾਂ ਸਾਡੇ ਤੁਹਾਨੂੰ ਚਿਹਰੇ ਤੋਂ ਹੀ ਦਿਖਦੀ ਹੋਊਗੀ ਵੀ ਸਾਡੇ ਕੋਲ ਇੱਕ ਪੰਜਾਬ ਦਾ ਨੌਜਵਾਨ ਜੋਸ਼ੀਲਾ, ਕੰਮ ਕਰਨ ਵਾਲਾ, ਧੜੱਲੇਦਾਰ ਜਿਹੜਾ ਕਿ ਉਮੀਦਵਾਰ ਦਿੱਤਾ ਸੀ ਕਾਂਗਰਸ ਹਾਈ ਕਮਾਂਡ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਔਰ ਜੀ ਆਪਾਂ ਇਹਨਾਂ ਦੀ ਪੋਲੀਟੀਕਲ ਬੈਕਗਰਾਉਂਡ ਦੇਖ ਲਈ, ਤੁਹਾਨੂੰ ਸਾਰਿਆਂ ਨੂੰ ਤਿੰਨ ਵਾਰ ਦੇ ਐਮਐਲਏ ਨੇ, ਆਲ ਇੰਡੀਆ ਦੇ ਯੂਥ ਕਾਂਗਰਸ ਦੇ ਪ੍ਰਧਾਨ ਰਹੇ, ਹੁਣ ਪੰਜਾਬ ਦੇ ਪ੍ਰਧਾਨ ਨੇ। ਤਾਂ ਲੋਕੀ ਕਈ ਕਹਿ ਦਿੰਦੇ ਸੀ ਜੀ ਬਾਹਰ ਦਾ ਆ, ਫਿਰ ਅਸੀਂ ਉਹਨਾਂ ਨੂੰ ਇਹੀ ਜਵਾਬ ਦੇਈਦਾ ਸੀ ਸਾਰਿਆਂ ਨੂੰ ਕਿ ਜਦੋਂ ਗੁਰਦਾਸਪੁਰ ਬੰਬੇ ਤੋਂ ਆ ਕੇ ਤੁਸੀਂ ਕੈਂਡੀਡੇਟ ਜਿਤਾ ਦਿੰਦੇ ਹੋ, ਅੰਮ੍ਰਿਤਸਰ ਦਿੱਲੀ ਤੋਂ ਤੁਸੀਂ ਜਿਹੜੇ ਮੰਤਰੀ ਹੁੰਦੇ ਆ ਉਹਨਾਂ ਨੂੰ ਆ ਕੇ ਜਿਤਾ ਦਿੰਦੇ ਹੋ, ਤੇ ਸਾਡੇ ਪੰਜਾਬ ਦਾ ਪੁੱਤਰ ਹੈਗਾ, ਪੰਜਾਬ ਦਾ ਜਵਾਨ ਆ ਇਹ, ਤੇ ਉਹ ਬਾਹਰਲਾ ਕਿੱਥੋਂ ਹੋ ਗਿਆ? ਤਾਂ ਉਹਨਾਂ ਦਾ ਅਸੀਂ ਮੂੰਹ ਚੁੱਪ ਕਰਾਈਦਾ ਸੀਗਾ। ਤਾਂ ਜਿਹੜੀ ਅੱਜ ਜਿੱਤ ਹੋਈ ਹੈ, ਜਿਵੇਂ ਕਿ ਪਿਛਲੇ 10 ਸਾਲਾਂ ਤੋਂ ਬੀਜੇਪੀ ਸਰਕਾਰ, ਜਿਹਨੂੰ ਕਿ ਮੋਦੀ ਸਰਕਾਰ ਦੇ ਇੱਕ ਨਾਂ ਦੇ ਨਾਲ ਹੀ ਜਾਣਿਆ ਜਾਂਦਾ ਸੀਗਾ, ਜ਼ਿਆਦਾਤਰ ਪਾਰਟੀ ਤਾਂ ਖਤਮ ਹੀ ਕਰ ਦਿੰਦੇ ਆ, ਵਨ ਮੈਨ ਸ਼ੋਅ ਹੀ ਸ਼ੋਅ ਕੀਤਾ ਇਹਨਾਂ ਨੇ, ਤਾਂ ਉਸ ਤੋਂ ਸਾਰੇ ਲੋਕ ਦੁਖੀ ਸੀਗੇ। ਤਾਂ ਅੱਜ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਗੱਠਜੋੜ ਇੰਡੀਆ ਹੈਗਾ, ਹੋਰ ਪਾਰਟੀਆਂ ਨੂੰ ਨਾਲ ਲਾ ਕੇ ਦਿੱਲੀ ਤੇ ਸਰਕਾਰ ਬਣਾਵੇ, ਤਾਂ ਅਸੀਂ ਅਸਲੀ ਖੁਸ਼ੀ ਮਨਾਵਾਂਗੇ, ਕਿਉਂਕਿ ਜਨਤਾ ਸਾਰੀ ਦੁਖੀ ਹੈ। ਤੁਸੀਂ ਵੀ ਦੇਖਦਾ ਹੋਣਾ, ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ, ਤੁਹਾਡੇ ਰਾਹੀਂ ਸਾਨੂੰ ਖਬਰਾਂ ਸਾਰੀਆਂ ਪਹੁੰਚਦੀਆਂ ਨੇ, ਕੀ ਰਾਜਪੂਤ ਬਰਾਦਰੀ ਸੀਗੀ, ਕੀ ਔਰਤਾਂ ਸੀਗੀਆਂ ਕਿਸੇ ਵੀ ਸਟੇਟ ਦੀਆਂ ਜਦੋਂ ਬੋਲਦੀਆਂ ਸੀਗੀਆਂ, ਜਾਂ ਹੋਰ ਵੀ ਕਿੰਨੇ ਲੋਕ ਸੀਗੇ ਜਿਹੜੇ ਕਿ ਕਹਿੰਦੇ ਸੀ ਅਸੀਂ ਬਿਲਕੁਲ ਵੋਟ ਨਹੀਂ ਪਾਉਣੀ। ਔਰ ਜਿਹੜੀਆਂ ਲੇਡੀਜ਼ ਵੀ WhatsApp 'ਤੇ ਜਾਂ Facebook 'ਤੇ ਆਪਣੀ ਸਟੇਟਮੈਂਟ ਦਿੰਦੀਆਂ ਸੀਗੀਆਂ ਕਿ ਅਸੀਂ ਵੀ ਪੰਡਤ ਹਾਂ, ਅਸੀਂ ਵੀ ਬਾਹਮਣ ਹਾਂ, ਪਰ ਅਸੀਂ ਤਾਂ ਧਰਮ ਦੇ ਨਾਂ 'ਤੇ ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ। ਔਰ ਅੱਜ ਮੈਨੂੰ ਇਹ ਲੱਗਦਾ ਰਿਜ਼ਲਟ ਦੇਖ ਕੇ ਜਿਹੜਾ ਰਾਮ ਮੰਦਿਰ ਦਾ ਮਸਲਾ ਸੀ ਉਹ ਪਿੱਛੇ ਰਹਿ ਗਿਆ। ਰਾਮ ਮੰਦਿਰ ਦੇ ਨਾਂ ਨੂੰ ਨਹੀਂ ਵੋਟ ਪਈ, ਇੰਡੀਆ ਗੱਠਜੋੜ ਨੂੰ ਪਈ ਹੈ ਵੋਟ। ਉਹ ਚਾਹੁੰਦੇ ਨੇ ਕਿ ਰਾਹੁਲ ਗਾਂਧੀ ਜੀ ਸਾਡੇ ਪ੍ਰਾਈਮ ਮਿਨਿਸਟਰ ਬਣਨ ਅੱਛੇ, ਕਿਉਂਕਿ ਜਿਹੜੇ ਰਾਹੁਲ ਗਾਂਧੀ ਜੀ ਪਰਿਵਾਰ ਪੜ੍ਹਿਆ ਲਿਖਿਆ ਹੈ, ਸਿਆਣਾ ਹੈ, ਸਮਝਦਾਰ ਹੈ, ਜਨਤਾ ਦੀ ਗੱਲ ਕਰਦਾ ਹੈ, ਫਿਰਕੂ ਪਾਰਟੀ ਨਹੀਂ ਹੈ। ਮੈਂ ਜਿਵੇਂ ਅਸੀਂ ਹੈਗੇ ਹਾਂ, ਐਸਸੀ ਕੈਟੇਗਰੀ ਨਾਲ ਕਰਦੇ ਹਾਂ, ਸੰਬੰਧ ਰੱਖਦੇ ਹਾਂ, ਤਾਂ ਮੇਰੇ ਫਾਦਰ PCS ਅਫਸਰ ਰਹੇ, ਮੇਰੇ ਹਸਬੈਂਡ ਚੀਫ ਇੰਜੀਨੀਅਰ ਰਿਟਾਇਰ ਹੋਏ, ਮੈਂ ਪੜ੍ਹ ਲਿਖ ਕੇ ਇੱਥੇ ਪਹੁੰਚੀ ਹੋਈ ਹਾਂ। ਤਾਂ ਮੈਂ ਇਹ ਸਾਰੀ ਕਾਂਗਰਸ ਪਾਰਟੀ ਦੀ ਦੇਣ ਹੈ ਸਾਡੇ ਪਰਿਵਾਰ ਨੂੰ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਕਾਂਗਰਸ ਪਾਰਟੀ ਦਾ ਕਿ ਅੱਗੇ ਤੋਂ ਵੀ ਸਾਨੂੰ ਇਹ ਜਿਹੇ ਜਿਹੜੇ ਜੋਸ਼ੀਲੇ ਧੜੱਲੇਦਾਰ ਉਮੀਦਵਾਰ ਮਿਲਣ, ਕੰਮ ਕਰਨ ਵਾਲੇ ਲੀਡਰ ਮਿਲਣ, ਤਾਂ ਕਿ ਜਿਹੜਾ ਖਾਸ ਕਰਕੇ ਸਾਡੇ ਲੁਧਿਆਣਾ ਦੀ ਨੁਹਾਰ ਬਦਲ ਜਾਵੇ, ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਆ ਸਾਡਾ ਦੇਸ਼ ਦੇ ਨਕਸ਼ੇ ਦੇ ਉੱਪਰ ਆਉਂਦਾ। ਪਰ ਪਿਛਲੇ 10 ਸਾਲਾਂ ਦੇ ਵਿੱਚ ਆਪਣੇ ਰਵਨੀਤ ਬਿੱਟੂ ਜੀ ਜਿੱਤ ਕੇ ਦੋ ਵਾਰੀ ਜਦੋਂ ਆਏ ਨੇ, ਉਹਨਾਂ ਨੇ ਕੋਈ ਜਿਹੜਾ ਮੇਜਰ ਪ੍ਰੋਜੈਕਟ ਲੁਧਿਆਣੇ ਵਾਸਤੇ ਆਉਣੇ ਚਾਹੀਦੇ ਸੀਗੇ ਆਪਣੇ ਐਜ਼ ਅ MP, ਦਿੱਲੀ ਤੋਂ ਕੁਝ ਵੀ ਨਹੀਂ ਲੈ ਕੇ। ਸਾਨੂੰ ਉਮੀਦ ਹੈ ਜਿਹੜੇ ਆਪਣੇ ਰਾਜਾ ਵੜਿੰਗ ਜੀ ਨੇ, ਇਹ ਲੁਧਿਆਣੇ ਦੀ ਨੁਹਾਰ ਬਦਲਣਗੇ, ਸਾਨੂੰ ਖੁਸ਼ੀ ਹੋਊਗੀ। ਔਰ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦੀ ਹਾਂ ਰਾਜਾ ਵੜਿੰਗ ਜੀ ਨੂੰ ਵੀ ਸਾਨੂੰ ਕੰਮ ਲਾਉਣ ਪਾਰਟੀ ਦੇ, ਕੰਮ ਕਰਕੇ ਸਾਨੂੰ ਅੱਛਾ ਲੱਗਦਾ ਕਿ ਪਾਰਟੀ ਮਜ਼ਬੂਤ ਹੋਵੇ। ਇਹ ਨਾ ਹੋਵੇ ਵੀ ਐਵੇਂ ਲੀਡਰਾਂ ਦੇ ਸਿਰ ਤੇ ਚੜ੍ਹ ਕੇ ਜਿਹੜੇ ਬਹਿ ਜਾਂਦੇ ਉਹ ਲੀਡਰ ਬਣ ਜਾਂਦੇ, ਵਰਕਰ ਹੈ ਹੀ ਨਹੀਂ, ਵਰਕਰ ਖਤਮ ਹੋ ਚੁੱਕਿਆ ਅੱਜ ਦੀ ਤਰੀਕ ਦੇ ਵਿੱਚ, ਤੁਹਾਨੂੰ ਵੀ ਪਤਾ ਹੀ ਹੈਗਾ। ਤੇ ਵਰਕਰ ਨੂੰ ਵੀ ਅਸੀਂ ਆਪਣਾ ਮਤਲਬ ਕਿ ਵਰਕਰ ਵੀ ਸਾਨੂੰ ਚਾਹੀਦਾ ਹੁੰਦਾ ਵਾ, ਉਹਦੇ ਬਿਨਾਂ ਸਾਡੀ ਗੱਲ ਨਹੀਂ ਬਣਦੀ ਕਿ ਸਾਰੇ ਲੀਡਰ ਹੀ ਨਾ ਬਣ ਜਾਣ।
ਕੀ ਲੱਗਦਾ ਰਾਜਾ ਵੜਿੰਗ ਸਾਹਿਬ ਤੁਹਾਨੂੰ ਨਾਲ ਲੈ ਕੇ ਚੱਲਣਗੇ ਸਾਰੇ ਜਿੰਨੇ ਵਰਕਰ ਆ ਹੁਣ?
ਬਿਲਕੁਲ ਨਾਲ ਲੈ ਕੇ ਚੱਲਣਗੇ, ਸਾਨੂੰ ਉਮੀਦ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਇੰਡਸਟਰੀਲਿਸਟ ਦੀ ਮੀਟਿੰਗ ਹੋਈ ਸੀਗੀ, ਜਿਹੜੇ ਉਹਨਾਂ ਨੇ ਬਹੁਤ ਡਿਮਾਂਡਸ ਇਹਨਾਂ ਕੋਲ ਰੱਖੀਆਂ ਨੇ ਔਰ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਹਾਡੇ ਹੱਕ ਦੇ ਵਿੱਚ ਮੈਂ ਦਰੀਆਂ ਤੇ ਵੀ ਬੈਠੂੰਗਾ ਤੁਹਾਡੇ ਨਾਲ। ਉਹ ਸਾਨੂੰ ਉਮੀਦ ਹੈ ਬੈਠਣਗੇ ਦਰੀਆਂ ਤੇ, ਆਪਣੇ ਇੰਡਸਟਰੀਲਿਸਟ ਜਿੰਨੇ ਵੀ ਹੈਗੇ ਉਹਨਾਂ ਦੀਆਂ ਮੰਗਾਂ ਉੱਪਰ ਰੱਖਣਗੇ।
ਲੁਧਿਆਣਾ ਵਾਸੀਆਂ ਦਾ ਕਿੱਦਾਂ ਧੰਨਵਾਦ ਕਰਦੇ ਹੋ ਜਿਹਨਾਂ ਜਿਤਾਇਆ ਵਾ?
ਲੁਧਿਆਣਾ ਵਾਸਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਸਾਡਾ ਜਿਹੜਾ ਵਰਕਰ ਹੈ, ਸਾਡਾ ਜਿਹੜਾ ਵੋਟਰ ਹੈ, ਸਾਡੇ ਜਿਹੜੇ ਨਾਲ ਦੇ ਬੰਦੇ ਸੀਗੇ, ਦਿਨ ਰਾਤ ਉਹਨਾਂ ਨੇ ਸਾਡਾ ਸਾਥ ਦਿੱਤਾ। ਮੈਂ ਤੁਹਾਡੇ ਮਾਧਿਅਮ ਰਾਹੀਂ ਖਾਸ ਕਰਕੇ ਸਾਨੂੰ ਆਪਣੇ ਆਪਣੇ ਵਾਰਡ ਦੇ ਦਿੱਤੇ ਗਏ ਸੀਗੇ, ਅਸੀਂ ਆਪਣੇ ਵਾਰਡ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਆਸ ਕਰਦੇ ਹਾਂ ਕਿ ਜਿਹੜਾ ਕਿ ਲੁਧਿਆਣੇ ਦੀ ਨੁਹਾਰ ਬਦਲਣਗੇ।